ਮੈਂ ਵਿਆਹ ਕਰਾਇਆ ਹੋਇਆ 6 ਸਾਲ ਦੀ ਮੇਰੀ ਬੇਟੀ ਹੈ ਐਨੇ ਮੈਨੂੰ ਕੋਟ ਮਾਰ ਕੇ ਜਨਾਨੀ ਕਰਕੇ ਘਰੋਂ ਕੱਢਤਾ ਇਹ ਜਿਹੜੀ ਲੜਕੀ ਆਈ ਹੋਈ ਸੀ ਇਹ ਵਾਲੀ ਤੇ ਮੇਰਾ ਹਸਬੰਦ ਉਹਨੂੰ ਉੱਪਰ ਗਲਤ ਮਤਲਬ ਮੁੰਡੇ ਵਿੱਚ ਕੰਡੀਸ਼ਨ ਦੇ ਵਿੱਚ ਸੀ ਜੀ ਜੀ ਮੈਂ ਜੇ ਮੁੰਡਾ ਜਾ ਕੇ ਪਕੜਦੀ ਐਨੇ ਮੇਰੇ ਹੱਥੀ ਪੈਣਾ ਸੀ ਐਨੇ ਮਾਰਨ ਦੀ ਬਹੁਤ ਵਾਰੀ ਕੋਸ਼ਿਸ਼ ਕੀਤੀ ਪਰ ਜੀ ਐਨੇ ਮੇਰਾ ਹੱਥ ਚਲਾ ਤੋ ਕਨੇ ਮਾਰਨ ਤਾਂ ਕੋਈ ਕੋਈ ਤੇਰੀ ਕੋਈ ਕੁੜੀ ਹੈ ਮੈਂ ਆਪਣੀ ਗੇਟੀ ਨਾਲ ਕੋਈ ਮਿਲਾਨ ਲੈ ਕੇ ਜਾਨੀ ਆਂ ਰੀ ਸ਼ੌਪ ਦੇ ਉੱਤੇ ਜਿੱਥੇ ਇਹ ਕੰਮ ਕਰਦਾ ਉਹ ਜਨਾਨੀ ਵਜਾਇਆ ਰੱਖਿਆ ਕੇ ਇਹਨੂੰ ਮਿਲਦੀ ਏ ਪਰ ਇਹ ਉਹਨੂੰ ਵਾਰ ਲੰਦਾ ਮੈਨੂੰ ਅੱਗੋਂ ਮਾਰਨ ਦੀਆਂ ਧਮਕੀਆਂ ਦਿੰਦਾ ਕਹਿੰਦਾ ਇਹ ਮੈਨੂੰ ਕਹਿੰਦਾ ਵੀ ਤੂੰ ਕਿਉਂ ਧੰਦਾ ਸੀ ਕਹਿੰਦਾ ਤੂੰ ਮੇਰਾ ਕੀ ਵਿਗਾੜ ਲੇਂਦਾ ਕਹਿੰਦਾ ਮੈਂ ਕੁਝ ਵਾਲਿਆਂ ਨੂੰ ਕੁਝ ਨਹੀਂ ਜਾਣਦਾ ਕੁਝ ਵਾਲੇ ਮੇਰਾ ਕੀ ਕਰ ਲੈਣਗੇ ਮੈਂ ਤਾਂ ਸਿੱਧਾ ਗੜੇ ਉੱਤੋਂ ਦਿਖਾਉਂਦਾ ਮੈਨੂੰ ਵਿਆਹ ਕਰਾਇਆ ਹੋਇਆ ਅੱਲੀ ਦਾ ਹੀ ਹੈਗੀ ਮੈਂ ਪੁੱਛੋ ਅੱਲੀ ਦਾ ਹੀ ਹੈਗੀ ਮੈਂ ਠੀਕ ਹੈ ਉਹ ਨਿਕਲ ਗਿਆ ਦੇਖੋ ਇਹਨੂੰ ਅਨੂੰ ਕੋਈ ਸ਼ਰਮ ਨਹੀਂ ਹੈਗੀ ਮੈਡਮ ਕੀ ਗੱਲਬਾਤ ਕੀ ਹੈ ਸਾਰੀ ਦੱਸਿਓ ਕੀ ਮਾਮਲਾ ਕੀ ਹੈ ਮੈਡਮ ਅਰੇ ਇਹ ਮੇਰਾ ਬੰਦਾ ਹੈ ਅਨਲੈਗਲ ਚਿਕਨਾ ਜਨਾਨੀ ਸੋ ਦੋਸਤੋ ਘਰੇ ਦੇ ਵਿੱਚ ਘਰ ਵਾਲੇ ਨੇ ਆਪਣਾ ਘਰ ਆਲਾ ਫੜਿਆ ਗੈਰ ਜਨਾਨੀ ਦੇ ਨਾਲ ਆਹ ਦੇਖੋ ਜੀ ਇੱਥੇ ਕੰਮਾ ਹੋ ਰਿਹਾ ਕੋਕੀ ਦੀਆਂ ਤਸਵੀਰਾਂ ਜੀ ਘਰੇ ਦੇ ਵਿੱਚ ਇੱਕ ਕਾਜ ਨੇ ਕਰਿਆ ਆਪਣਾ ਘਰ ਆਲਾ ਗੈਰ ਸਮਝੀਏ ਕਰ ਰਹੀ ਹੋ ਸਕਦੀ ਹੈ ਆਹ ਦੇਖੋ ਜੀ ਆਪਣੀ ਜਿਹੜਾ ਘਰ ਆਲਾ ਫੜਿਆ ਜਿਹੜਾ ਨੇ ਗੈਰ ਮਰਦ ਨਾਲ ਸਾਹ ਹੋ ਗਿਆ ਸ਼ਾਇਦ ਬਾਹਰ ਆ ਗਏ ਜੀ ਦੇਖੋ ਹੋ ਗਿਆ ਜਿਹੜਾ ਸਾਰਾ ਸਿੱਧੀਆਂ ਤਰੀਕਾ ਕਰਦੇ ਤੁਹਾਨੂੰ ਦਿਖਾ ਰਹੇ ਆ ਜੀ ਦੇਖ ਲੈਂਦੇ ਹੋ ਅਨੇਕੋ ਮਾਰਨ ਤੱਕ ਜਾ ਰਹੀ ਆ ਇਹ ਗੱਲਬਾਤ ਕੀ ਹੋਈ ਮੈਡਮ ਕੀ ਸਭਾ ਮੈਡਮ ਗੱਲਬਾਤ ਹੋਈ ਆ ਜਨਾਨੀ ਨੇ ਮੇਰਾ ਕੰਮ ਖਰਾਬ ਕੀਤਾ ਹੋਇਆ ਦੇਖੋ ਆ ਜਨਾਨੀ ਮੈਨੂੰ ਧਮਕੀਆਂ ਦਵਾੰਦੀ ਕਹਿੰਦੀ ਮੈਂ ਤੈਨੂੰ ਛੱਡਵਾ ਲੀ ਆ ਆਪਣੇ ਬੰਦੇ ਨਾਲ ਬਲਾਕ ਦੇ ਨਹੀਂ ਜਾਣਦੇ ਮੈਂ ਸ਼ਕਲ ਦਿਖਾ ਦੀ ਤੂੰ ਇੱਕ ਵਾਰ ਸ਼ਕਲ ਦਿਖਾ ਇਹ ਕੰਮ ਕਰਦੀ ਆ ਜਾਨਾ ਇੱਕ ਵਾਰ ਬਲਾਕ ਦੇ ਤੇ ਨਹੀਂ ਜਾਣਦੇ ਮੈਂ ਸ਼ਕਲ ਦਿਖਾ ਦੀ ਤੂੰ ਇੱਕ ਵਾਰ ਸ਼ਕਲ ਦਿਖਾ ਅੱਜ ਵੀ ਇੱਥੇ ਗਲਤ ਤਰੀਕੇ ਨਾਲ ਅੰਦਰ ਦੋਨੋਂ ਸੀਗੇ ਦੋਨੋਂ ਕੋਈ ਇਹ ਲੜਕੀ ਪ੍ਰੀਆ ਜਿਹੜੀ ਮੇਰੇ ਹਸਬੰਡ ਨਾਲ ਨਾਮ ਨਾ ਲਓ ਕਿਸੇ ਦਾ ਨਾਮ ਨਾ ਲਓ ਇਹ ਜਿਹੜੀ ਲੜਕੀ ਆਈ ਹੋਈ ਸੀ ਇਹ ਵਾਲੀ ਤੇ ਮੇਰਾ ਹਸਬੰਡ ਦੋਨੋਂ ਉੱਪਰ ਗਲਤ ਮਤਲਬ ਰੂਮ ਦੇ ਵਿੱਚ ਕੰਡੀਸ਼ਨ ਦੇ ਵਿੱਚ ਸੀਗੇ ਜੀ ਤੇ ਮੈਂ ਖੱਲੇ ਰਾਂ ਦੀ ਵੇਟ ਕਰ ਰਹੀ ਸੀ ਉਸ ਟਾਈਮ ਤੋਂ ਕਿਉਂਕਿ ਇਹ ਮੈਂ ਜੇ ਇਹਨੂੰ ਅੰਦਰ ਜਾ ਕੇ ਪਕੜਦੀ ਐਨੇ ਮੇਰੇ ਹੱਥੀ ਪੈਣਾ ਸੀ ਐ ਮੈਨੂੰ ਮਾਰਨ ਦੀ ਬਹੁਤ ਵਾਰੀ ਕੋਸ਼ਿਸ਼ ਕੀਤੀ ਭਾਜੀ ਇਹਨੇ ਮੇਰਾ ਗਲਾ ਘੁੱਟ ਕੇ ਮਾਰਨ ਤੱਕ ਦੀ ਕੋਸ਼ਿਸ਼ ਕੀਤੀ ਹੈ ਮੈਂ ਆਪਣੀ ਜਾਨ ਬਚਾ ਲ ਲਈ ਹਾਂ ਜੀ ਮੈਂ ਵੀ ਤੁਹਾਡੇ ਨੇ ਹਾਂ ਜੀ ਮੈਂ ਆਪਣੀ ਜਾਨ ਬਚਾਣ ਦੇ ਕਰਕੇ ਆਪਣੇ ਛੋਟੇ ਜਿਹੇ ਬੱਚੇ ਕਰਕੇ ਮੈਂ ਆਪਣੇ ਪੇਕੇ ਰਹਿ ਰਹੀ ਹਾਂ ਕਿਉਂਕਿ ਮੇਰਾ ਬੱਚਾ ਇਹ ਚੀਜ਼ ਨਹੀਂ برداشت ਕਰ ਸਕਦਾ ਛੋਟਾ ਬੱਚਾ ਉਹ ਤੇ ਮਾਸੂਮੀਅਤ ਤੇ ਅਸਰਦਾ ਉਸ ਤੋਂ ਬਾਅਦ ਮੈਂ ਵੇਟ ਕੀਤੀ ਫੋਨ ਕੀਤਾ ਫਿਰ ਹੁਣ ਜਾ ਕੇ نیچے ਆਏ ਹੁਣ ਤੁਸੀਂ ਦੇਖਿਆ ਇਹ ਕੈਂਪ ਦੇ ਸਾਹਮਣੇ ਹੱਥੋਂ ਮੁੱਕੀ ਹੋਇਆ ਪ੍ਰੇਮੀ ਕਿਹਦੇ ਦੇਖਦੇ ਹੋ ਜੀ ਤੁਹਾਡੇ ਨਾਲ ਵਿਆਹ ਕਰਾਇਆ ਤੁਹਾਡੇ ਨਾਲ ਹੀ ਇਲਾਵਾ ਫੇਰੇ ਲਈ ਲੜਕੀ ਵੀ ਹੋ ਗਈ ਅੱਜ ਜਿਹੜਾ ਉਹ ਬੰਦਾ ਉਹਦੀ ਹਮਾਇਤ ਕਰ ਰਿਹਾ ਤੁਹਾਨੂੰ ਧੱਕੇ ਮਾਰ ਰਿਹਾ ਸਾਡੇ ਕੈਮਰੇ ਵਿੱਚ ਇਹ ਬਸ ਮੈਨੂੰ ਗਲੋਲਾ ਤਾਂ ਸੁਟਣਾ ਚਾਹੁੰਦਾ ਇਹ ਕਹਿੰਦਾ ਮੇਰੀ ਜਨਾਨੀ ਨਹੀਂ ਇਹਦੇ ਕਹਿਣ ਨਾ ਮੈਂ ਜਨਾਨੀ ਨਹੀਂ ਰਹੀ ਮੈਂ ਕੋਰਟ ਦੇ ਵਿੱਚ ਵਿਆਹ ਕਰਵਾਇਆ ਮੈਂ ਇਹਦੇ ਤੇ ਕੋਈ ਅਨਲੀਗਲ ਮੈਂ ਹਾਂਜੀ ਹਾਂਜੀ ਪਾਜੀ ਮੇਰੀ ਲਵ ਮੈਰਿਜ ਹੋਈ ਏ ਇਹ ਕਿੱਥੇ ਰਹਿੰਦੇ ਤੁਹਾਡੇ ਹਸਬੰਡ ਜਿਹੜੇ ਮੇਰੇ ਹਸਬੰਡ ਵੀ ਲੋਕਲੀ ਗੜੇ ਦੇ ਹੀ ਨੇ ਕੈਂਟਰ ਰੋਡ ਤੇ ਰਹਿੰਦੇ ਨੇ ਇਹਨਾਂ ਦਾ ਘਰ ਕੈਂਟਰ ਰੋਡ ਤੇ ਆ ਮਕਾਨ ਨੰਬਰ 336 ਨਹੀਂ ਹੁਣ ਇਹ ਮਤਲਬ ਤੁਹਾਡੇ ਨਾਲ ਕੋਈ ਚੱਲ ਰਿਹਾ ਕੋਈ ਡਿਵੋਰਸ ਦਾ ਮੇਰੇ ਨਾਲ ਪਾਜੀ ਬਹੁਤ ਟੋਟਲੀ ਅਨਲੀਗਲ ਚੱਲ ਰਿਹਾ ਸਾਰਾ ਕੰਮ ਮੇਰੇ ਤੇ ਮਜਾਦ ਕਰ ਰਿਹਾ ਹਰ ਪਾਸਿਓਂ ਕੋਈ ਡਿਵੋਰਸ ਦਾ ਕੇਸ ਵੀ ਕੋਈ ਮੈਂ ਕਿਉਂ ਕੇਸ ਮੈਂ ਕਿਉਂ ਕਰਾਂਗੀ ਮੇਰਾ ਬੱਚਾ ਪਾਜੀ ਮੈਂ ਸੜਕਾਂ ਤੇ ਥੋੜੀ ਹੋਲਣਾ ਪੈਣਾ ਨਹੀਂ ਤੁਹਾਡੇ ਹਸਬੰਡ ਨੇ ਸਾਣੀ ਕੀਤਾ ਕੋਈ ਕੇਸ ਕੋਈ ਐਸਾ ਨਹੀਂ ਮੇਰੇ ਹਸਬੰਡ ਨੇ ਅਸੀਂ ਇੱਕ ਦੂਜੇ ਦੇ ਇੰਨੇ ਮੈਂ ਪਹਿਲੀ ਰਿਪੋਰਟ ਕੀਤੀ ਸੀ ਇਹਨੇ ਮੇਰੇ ਖਿਲਾਫ ਕਰ ਦਿੱਤੀ ਜਨਾਨੀ ਦਾ ਨਾਮ ਪ੍ਰੀਆ ਹੈ ਇਹ ਜਨਾਨੀ ਨੇ ਇਹ ਤੁਹਾਡੀ ਜਾਣਕਾਰੀ ਹੈ ਮਹਿਲਾ ਹੈ ਜਿਹੜੀ ਨਹੀਂ ਸਰ ਮੈਂ ਇਹਨੂੰ ਬਿਲਕੁਲ ਨਹੀਂ ਜਾਣਦੀ ਫਿਰ ਤੁਹਾਨੂੰ ਕਿੱਦਾਂ ਨਾਮ ਪਤਾ ਉਸ ਸੀ ਗਾਇਸ ਜਨਾਨੀ ਦੇ ਉੱਤੇ ਉਹਨਾਂ ਦਾ ਨਾਮ ਪਤਾ ਹਾਂਜੀ ਉਹਦਾ ਨਾਮ ਪ੍ਰੀਆ ਹੈ ਹੁਣ ਠੀਕ ਹੈ ਉਹਦਾ ਨਾਮ ਪ੍ਰੀਆ ਹੈ ਦੋ ਤਿੰਨ ਜਗ੍ਹਾ ਪਹਿਲੇ ਵੀ ਵਿਆਹੀ ਹੋਈ ਹੈ ਤੁਸੀਂ ਕਿਹਦੀ ਖਬਰ ਕਰਾਉਂਦੇ ਵੀ ਆਪਣੀ ਮਰਜ਼ੀ ਨਾਲ ਕਰਾਉਂਦੇ ਹੋ ਮੈਡਮ ਹਾਂਜੀ ਬਿਲਕੁਲ ਆਪਣੀ ਕੋਈ ਦਬਾਅ ਦਾ ਨਹੀਂ ਹੈ ਕਿਸ ਮੀਡੀਆ ਦਾ ਕੋਈ ਚੀਜ਼ ਤਾਂ ਕੋਈ ਦਬਾਅ ਨਹੀਂ ਹੈ ਮੈਂ ਮਜਬੂਰ ਹੋ ਕੇ ਅੱਜ ਐਕਸ਼ਨ ਚੱਕਿਆ ਮੈਂ ਚੱਕਣਾ ਨਹੀਂ ਸੀ ਮੈਂ ਕਹ ਰਿਆ ਸੀਗਾ ਜੀ ਸਰ ਮੇਰੇ ਨਾਲਸੇ ਮਨ ਨੂੰ ਲੜਾਈ ਹੋਈ ਨੂੰ ਸਾਲ ਹੋ ਗਿਆ ਪਰ ਉਸ ਤੋਂ 2-3 ਮਹੀਨੇ ਬਾਅਦ ਮੈਂ 2-3 ਵਾਰੀ ਟਰਾਈ ਕੀਤਾ ਇਸ ਬੰਦੇ ਨੇ ਦਬਾਅ ਪਾ ਕੇ ਉਹਨਾਂ ਬੰਦਿਆਂ ਨੂੰ ਚੁੱਪ ਕਰਾ ਦਿੱਤਾ ਕਿ ਅਸੀਂ ਨਹੀਂ ਕੋਈ ਗੱਲ ਕਰਨੀ ਆਪਣੇ ਛੋੜੇ ਜੀ ਜੀ ਤੁਹਾਡੇ ਕਿੰਨੇ ਬੇਬੀ ਤੁਸੀਂ ਦੱਸ ਰਹੇ ਹੋ ਮੇਰੀ ਇੱਕੋ ਹੀ ਕੁੜੀ ਹੈ ਜੀ ਔਰ ਇੱਕ ਕੁੜੀ ਫਿਰ ਵੀ ਆਪਾਂ ਇਹ ਚੀਜ਼ ਕਰ ਰਹੇ ਆ ਫਿਰ ਮੈਂ ਆਪਣੀ ਜੇਟੀ ਨੂੰ ਮਿਲਾਨ ਲੈ ਕੇ ਜਾਨੀਰੀ ਸ਼ੌਪ ਦੇ ਉੱਤੇ ਜਿੱਥੇ ਕੰਮ ਕਰਦਾ ਉਹ ਜਨਾਨੀ ਨਜਾਇਜ਼ ਇੱਥੇ ਆ ਕੇ ਇਹਨੂੰ ਮਿਲਦੀ ਏ ਪਰ ਇਹ ਉਹਨੂੰ ਵਾਰ ਲੈਂਦਾ ਮੈਨੂੰ ਅੱਗੋਂ ਮਾਰਨ ਦੀ ਧਮਕੀ ਦਿੰਦਾ ਕਹਿੰਦਾ ਤੁਸੀਂ ਕਿਰੋ ਵੀ ਲੱਗ ਰਹਿੰਦੇ ਪਿਓ ਹਾਂਜੀ ਇਹ ਕਿੱਥੇ ਜੋਬ ਕਿਹੜੀ ਜੋਬ ਕਿੱਜਾ ਜੋਬ ਕਰਦੇ ਨੇ ਹੈ ਜਾਨੀਰੀ ਅਨੰਦ ਚੌਂਕ ਤੋਂ ਬਾਜੀ ਸ਼ੌਪ ਮੈਨੂੰ ਪੰਜ ਸਾਲ ਹੀ ਹੋ ਗਿਆ ਤੁਸੀਂ ਆਪਣੇ ਘਰ ਦੇ ਨਾਲ ਹੀ ਗੱਲ ਕੀਤੀ ਬ੍ਰਦਰ ਨਾਲ ਆਪਣੇ ਜਾਂ ਫੈਮਿਲੀ ਨਾਲ ਸਾਰਿਆਂ ਨੇ ਗੱਲ ਕਰ ਲਈ ਪਾਜੀ ਸਾਰੇ ਦੇ ਹੱਥ ਚੁੱਕਦਾ ਹੈ ਕਿਸੇ ਦੀ ਨਹੀਂ ਸੁਣਦਾ ਕਿਸੇ ਦੀ ਨਹੀਂ ਕਿਸੇ ਕੋਲ ਨਹੀਂ ਡਰਦਾ ਤਾਂ ਹੀ ਮੈਂ ਤੁਹਾਡੇ ਕੋਲ ਹੈਲਪ ਲੈਣ ਵਾਸਤੇ ਆਈ ਹਾਂ ਤੁਸੀਂ ਪੁਲਿਸ ਕੋਲ ਮਲੇਡ ਦਿਓਗੇ ਅੱਜ ਹਾਂ ਤੂੰ ਭੱੜੇ ਜਾ ਰਹੇ ਹੋ ਅੱਗੇ ਮੈਂ 7 ਨੰਬਰ ਵਾਲਿਆਂ ਕੋ ਗਈ 7 ਨੰਬਰ ਵਾਲਿਆਂ ਨੇ ਮੇਰੀ ਮਾਂ ਨੂੰ ਦਬਾਅ ਪਾਇਆ ਕਿ ਤੂੰ ਆਪਣੀ ਕੁੜੀ ਦਾ ਘਰ ਨਹੀਂ ਬਸਣ ਦਿੰਦੀ ਮੇਰੀ ਮਾਂ ਨੇ ਮੇਰਾ ਸਿਰ ਪਾਟਾ ਸੀ ਪਾਜੀ ਮੇ ਕੋ ਤੁਰਕੇ ਨਹੀਂ ਜਾਇਆ ਜਾਂਦਾ ਸੀ ਚੱਕਰ ਆਉਂਦੇ ਸੀ ਅਸੀਂ ਪੂਰਾ ਹਫਤਾ ਜਾਂਦੇ ਨੇ ਕਿਸੇ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਅੱਜ ਅੱਕ ਕੇ ਘਰ ਬੈਠ ਕੇ ਵੇਟ ਕਰ ਕਰਕੇ ਬੰਦੇ ਨੂੰ ਇਹਨੂੰ ਸਮਝੋਤਾ ਵਾਸਤੇ ਕਹਿ ਕਹਿ ਕੇ ਇੱਥੋਂ ਤੱਕ ਮੈਂ ਆਈ ਆ ਕਿ ਮੈਨੂੰ ਤੁਹਾਡਾ ਸਾਥ ਚਾਹੀਦਾ ਮੇਰੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ ਤੁਹਾਡੇ ਕੇ ਹੱਥ ਜੋੜ ਕੇ ਬੇਨਤੀ ਹੁਣ ਤੁਸੀਂ ਮੇਰੀ ਦਰਖਾਸਤ ਅੱਗੇ ਪਹੁੰਚਾ ਸਕਦੇ ਲੋਕਾਂ ਤੱਕ ਪਹੁੰਚਾ ਸਕਦੇ ਕਿ ਮੈਂ ਗਲ ਇਹ ਬੰਦੇ ਨਾਲ ਜਿਹੜੇ ਮੈਂ ਐਨਾ ਕੁਝ ਸਹਿ ਕੇ ਵੀ ਕੰਪਰੋਮਾਈਜ਼ ਕਰਨ ਨੂੰ ਤਿਆਰ ਮੇਰਾ ਬੰਦਾ ਦੇਖ ਲਓ ਕੀ ਕਰ ਪਿਆ ਤੁਸੀਂ ਦੇ ਇੱਕ ਭੈਣ ਦਾ ਦੋ ਦੋ ਕਿ ਬੁਢਾਲਾ ਦੇ ਸਕੋ ਇਹਨਾਂ ਨੇ ਵਿਆਹ ਕਰਾਇਆ ਹੋਇਆ 6 ਸਾਲ ਦੀ ਮੇਰੀ ਬੇਟੀ ਹੈ ਇਹਨਾਂ ਨੇ ਮੈਨੂੰ ਕੁੱਟ ਮਾਰ ਕੇ ਜਨਾਨੀ ਕਰਕੇ ਘਰੋਂ ਕੱਢਤਾ ਕਿੱਥੇ ਰਹਿਣ ਵਾਲੇ ਮੜਨ ਦੀ ਮੈਂ ਗੜੇ 'ਚ ਹੀ ਰਹਿਣ ਵਾਲੀ ਆ ਅੱਛਾ ਜੀ ਇਹ ਵੀ ਗੜੇ ਦਾ ਰਹਿਣ ਵਾਲਾ ਤੇ ਇਹ ਲੜਕੀ ਕੌਣ ਹੈ ਜੀ ਜਿਹੜੀ ਲੜਕੀ ਆਈ ਸੀ ਇਹ ਇਲਲੀਗਲ ਹੈ ਇਹਨਾਂ ਨੇ ਰੱਖੀ ਹੋਈ ਹੈ ਨਹੀਂ ਇਹ ਕਿੱਥੇ ਰਹਿਣ ਵਾਲੇ ਕੰਮ ਕਰਦੇ ਇਕੱਠੇ ਨਾਲ ਕਿਦਾਂ ਨਹੀਂ ਇਹ ਵੀ ਸੈਲੀ ਹੈ ਮਸ਼ੂਕ ਹੈ ਦੀ ਬਣੀ ਹੋਈ ਨਹੀਂ ਇਹ ਜੋਬ ਵਗੈਰਾ ਕਰਦੇ ਆਪ ਜੋਬ ਜੂਬ ਨਹੀਂ ਕਰਦੀ ਮੈਨੂੰ ਨਹੀਂ ਪਤਾ ਦੀ ਕਿੱਦਾਂ ਸੇਲੀ ਬਣੀ ਕਿੱਦਾਂ ਨਹੀਂ ਇਹ ਕਾਫੀ ਸਾਲਾਂ ਤੋਂ ਚੀਟ ਕਰਦਾ ਆ ਰਿਹਾ ਮੇਰੇ ਪਿੱਛੇ ਅੱਜ ਫੜਿਆ ਗਿਆ ਰੰਗੇ ਹੱਟਾ ਜਿਦਾਂ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਇਹ 7 ਸਾਲ ਹੋ ਗਏ ਭਾਜੀ ਠੀਕ ਹੈ ਜੀ 6 ਸਾਲ ਦੀ ਮੇਰੀ ਬੇਟੀ ਹੈ ਉਹ ਕਿਹੈਸਾ ਲੱਗਾ ਕੋਈ ਆਪਣਾ ਕੋਈ ਅੱਗੇ ਭਾਜੀ ਮੈਂ ਪਿਆਰ ਨਾਲ ਸੁਲਝਾਉਣਾ ਚਾਹੁੰਦੀ ਸੀ ਮੈਨੂੰ ਨਹੀਂ ਸੀ ਪਤਾ ਕਿ ਇੰਨੀ ਗੱਲ ਵੱਧ ਜਾਣੀ ਏ ਕਿ ਆ ਸੀ ਦੋ ਚਾਰ ਬੰਤਿਆਂ ਨੇ ਇਹਨੂੰ ਬਿਠਾ ਕੇ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ ਇਸ ਬੰਦੇ ਨੇ ਕੋਈ ਗੱਲ ਨਹੀਂ ਮੰਨੀ ਅਗੋਂ ਹੱਥ ਹੀ ਪੈਂਦਾ ਹਰ ਇੱਕ ਦੇ ਮੇਰੀ ਮਾਂ ਨੂੰ ਮੇਰੇ ਭਰਾ ਨੂੰ ਇਹਨੇ ਜਾਨੋਂ ਮਾਰਨ ਦੀ ਕੋ ਅੱਛਾ ਮੈਂ ਵੀ ਇਹਦੇ ਪਿੱਛੇ ਫਿਰਦੀ ਵੀ ਆ 5 ਦਿਨ ਹੋ ਗਏ ਨੇ ਇਹਨੂੰ ਖੁਦ ਪਤਾ ਹੈ ਨਾ ਹੁੰਦੇ ਨਹੀਂ ਮੇਰਾ ਸਿਰ 파ੜ ਦੇ ਰਿਆ ਸੀ ਅੱਗੇ ਵੀ ਐਨੇ ਮੇਰਾ ਸਿਰ 파ੜਿਆ ਮੈਨੂੰ ਜਾਨੋ ਮਾਰ ਕੇ ਸੋਟਿਆ ਅੱਗੇ ਵੀ ਇਤਨਾ ਮਾਰ ਕੇ ਤਾਂ ਹਾਂਜੀ ਹਾਂਜੀ ਹੁੰਦੀ ਐ ਐਨੇ ਮੈਨੂੰ ਘਰੋਂ ਕੱਢਤਾ ਅਨੇ ਸਾਰੇ ਘਰ ਦੇ ਨੂੰ ਪਤਾ ਪੂਰੇ ਮੁਹੱਲੇ ਵਿੱਚ ਪਤਾ ਹੈ ਕਿ ਇਹ ਕੁਛ ਕਰਦਾ ਪਿਆ ਕਿੱਥੇ ਦੇਣਾ ਕਰਦੇ ਹਾਂ ਹਾਂਜੀ ਪਹਿਲਾਂ ਕੰਪਲੀਟ ਨਹੀਂ ਕੀਤੀ ਸੀ ਪਾਜੀ ਐਨੇ ਪੈਸੇ ਛਾੜਦੇ ਸੀ ਉਹਨਾਂ ਨੂੰ ਕਿੰਨੇ ਕ ਟਾਈਮ ਪਹਿਲੇ ਕੀਤੇ ਸੀ ਮੈਡਮ ਕਰ ਲੇ ਪਹਿਲੇ ਜਦੋਂ ਸਾਡੀ ਲੜਾਈ ਹੋਈ ਸੀ ਕਿੰਨੇ ਕ ਟਾਈਮ ਪਹਿਲੇ ਲੜਾਈ ਹੋਈ ਸੀ ਇੱਥੇ ਰਹਿਣੇ ਕਿੱਥੇ ਤੁਸੀਂ ਮੈਂ ਆਪਣੇ ਘਰ ਰਹਿਣੀ ਆ 7 ਨੰਬਰ ਚੌਂਕੀ ਤੇ ਮੈਂ ਕੰਪਲੇਨਟ ਕੀਤੀ ਸੀ ਉਹਦੇ ਸੁਣਵਾਈ ਨਹੀਂ ਹੋਈ ਨਹੀਂ ਉਹ ਘਰ ਘ ਦੇ ਤੁਹਾਡੇ ਸੋਹਰੇ ਪਰਿਵਾਰ ਕਿੱਥੇ ਹੈ ਜੀ ਸੋਹਰੇ ਪਰਿਵਾਰ ਟੈਂਟਰ ਰੋਡ ਤੇ ਹਨ ਟੈਂਟਰ ਰੋਡ ਤੇ ਹਾਂਜੀ ਕਿੰਨੇ ਟਾਈਮ ਹੋ ਗਿਆ ਤੁਹਾਡੇ ਵਿਆਹ ਨੂੰ ਜੀ ਸਾਡੇ ਵਿਆਹ ਨੂੰ 7 ਸਾਲ ਹੋ ਗਏ ਨੇ ਸਾਲ ਤੋਂ ਮੈਂ ਆਪਣੇ ਮਾਂ ਦੇ ਕੋਲ ਰਹਿ ਰਹੀ ਹਾਂ ਇਹ ਨੂੰ ਕਹਤਾ ਲੱਗਿਆ ਕਿ ਇਹਦੇ ਘਰ ਦੇ ਕੁਛ ਨਹੀਂ ਕਰ ਸਕਦੇ ਬੀਬੀ ਵਗੈਰਾ ਵੀ ਹੈਗੇ ਤੁਹਾਡੇ ਬੱਚੇ ਹਾਂਜੀ ਮੇਰੀ ਕੁੜੀ ਹੈ ਜੀ ਇੱਕ ਇਸ ਬੰਦੇ ਨੇ ਮੈਨੂੰ ਇੰਨਾ ਦੁਖੀ ਕੀਤਾ ਨਾ ਕਿ ਮੇਰੇ ਕੋ ਹੁਣ ਅੱਖ ਕੇ ਕੋਈ ਹੋਰ ਹੱਲ ਨਹੀਂ ਲੱਭਿਆ ਮੈਂ ਇੱਥੇ ਆਈ ਆ ਮੈਨੂੰ ਕਿਸੇ ਨੇ ਦੱਸਿਆ ਕਿ ਇੱਥੇ ਆਇਆ ਆਂਦਾ ਰੋਜ਼ ਹੀ ਇਹ ਕਦੀ ਕਿਤੇ ਕਦੀ ਕਿਤੇ ਮੇਰੇ ਹੱਥੇ ਨਹੀਂ ਸੀ ਚੜਦਾ ਇਹ ਮੈਨੂੰ ਕਹਿੰਦਾ ਸੀ ਧਮਕੀਆਂ ਦਿੰਦਾ ਸੀ ਕਹਿੰਦਾ ਤੂੰ ਮੇਰਾ ਕੀ ਵਿਗਾੜ ਲਵੇਂਗੀ ਕਹਿੰਦਾ ਮੈਂ ਪੁਲਿਸ ਵਾਲਿਆਂ ਨੂੰ ਕੁਛ ਨਹੀਂ ਜਾਣਦਾ ਪੁਲਿਸ ਵਾਲੇ ਮੇਰਾ ਕੀ ਕਰ ਲੈਣਗੇ ਮੈਡਮ ਅੱਜ ਤੁਸੀਂ ਪਹਿਲਾਂ ਜਦੋਂ ਇਹਨਾਂ ਨੂੰ ਫੜਿਆ ਤੇ ਇਹਨਾਂ ਤੋਂ ਬਾਅਦ ਕੀ ਕਿਹਾ ਗਿਆ ਤੁਹਾਨੂੰ ਇਨੇ ਮੈਨੂੰ ਇਹੀ ਕਿਹਾ ਸੀ ਧਮਕੀਆਂ ਦਿੰਦਾ ਸੀ ਕਹਿੰਦਾ ਮੈਨੂੰ ਡਿਵੋਰਸ ਦੇ ਮੈਂ ਤੇ ਨਾਲ ਨਹੀਂ ਰਹਿਣਾ ਮੈਨੂੰ ਇਹੀ ਪੁੱਛਦੀ ਸੀ ਮੈਂ ਕਿੱਥੇ ਗਲਤ ਆ ਤੇਰੇ ਨਾਲ ਜੇ ਮੈਂ ਗਲਤ ਆ ਮੈਨੂੰ ਦੱਸ ਮੈਨੂੰ 4 ਬੰਦਿਆਂ ਚ ਬਿਠਾ ਮੇਰੇ ਰਿਸ਼ਤੇਦਾਰਾਂ ਕੋਲ ਵੀ ਗਈਆਂ ਉਹ ਵੀ ਕਹਿੰਦੇ ਸਾਨੂੰ ਪਤਾ ਖੁਦ ਗਲਤ ਕਰਦਾ ਪਿਆ ਇਹ ਜਨਾਨੀ ਦੇ ਘਰ ਸ਼ਰੀਆਮ ਜਾਂਦਾ ਵੀ ਹਰ ਟਾਈਮ ਉੱਥੇ ਬਣਿਆ ਰਹਿੰਦਾ ਹਰ ਟਾਈਮ ਪਰ ਕਿਤੇ ਨਾ ਦੇਖਿਆ ਜਾਵੇ ਉਸ ਲੇਡੀਜ਼ ਨੇ ਵੀ ਚੂੜਾ ਪਾਇਆ ਹੋਇਆ ਬਾਹ ਦੇ ਵਿੱਚ ਉਹ ਵੀ ਕਿਸੇ ਨਾ ਵਿਆਹੇ ਹੋਏ ਨੇ ਕੀ ਉਹ ਗਲਤ ਉਹਦੇ 8 ਸਾਲ ਹੋ ਗਏ ਵਿਆਹ ਨੂੰ ਅੱਛਾ ਜੀ ਉਹਨੇ 3-4 ਵਿਆਹ ਕਰਾਏ ਹੋਏ ਨੇ ਪਰ ਕਿਤੇ ਨਾ ਕਿਦੋਂ ਉਹਨੇ ਬਾਅਦ ਵਿੱਚ ਦੇਖਿਆ ਗਿਆ ਚੂੜਾ ਪਾਇਆ ਸੀਗਾ ਲੇਡੀਜ਼ ਮੈਰਿਡ ਨੇ ਖੋਦੀ ਮੈਨੂੰ ਨਹੀਂ ਪਤਾ ਅਣਾ ਦੀ ਕੀ ਕਹਾਣੀ ਹੈ ਨਹੀਂ ਤੁਸੀਂ ਅੱਗੇ ਕਿੰਨੀ ਕਵਾਰੀ ਮੈਨੂੰ ਤੁਸੀਂ ਆਪਣੇ ਘਰ ਵਾਲੇ ਨੂੰ ਫੜਿਆ ਜੀ ਬਾਜੀ ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਇਹਨੂੰ ਭਜਾ ਦਿੰਦਾ ਸੀ ਜਿੱਦਾਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੁਣ ਵੀ ਬਚਾ ਸੀ ਨਹੀਂ ਨਗਾ ਦੇ ਉੱਪਰ ਐਸੇ ਹੋਟਲ ਦੇ ਵਿੱਚ ਫੜਿਆ ਨਹੀਂ ਬਾਜੀ ਬੜੀ ਜਗ੍ਹਾ ਤੇ ਤੇ ਅੱਜ ਕਿਦਾਂ ਤੁਹਾਨੂੰ ਪਤਾ ਲੱਗਾ ਕਿ ਇਸ ਜਗ੍ਹਾ ਦੇ ਉੱਪਰ ਆਏ ਨੇ ਮੈਨੂੰ ਕਿਸੇ ਨੇ ਪੂਰੀ ਖਬਰ ਦਿੱਤੀ ਹੈ ਕਿ ਅੱਜ ਹੁਣੇ ਨਿਕਲੇ ਮੈਂ ਤਾਂ ਹੀ ਹੁਣੇ ਪਹੁੰਚੀ ਸੀ ਕੀ ਤੁਸੀਂ ਸੂਚਨਾ ਥਾਣੇ ਵੀ ਦਿੱਤੀ ਪੁਲਿਸ ਨੂੰ ਦਿੱਤੀ ਸੂਚਨਾ ਪਾਣੀ ਮੈਂ ਪੁਲਿਸ ਨੂੰ ਦਿੱਤੀ ਸੀ ਕੰਪਲੇਂਟ ਆਨਲਾਈਨ ਵੀ ਦਿੱਤੀ ਸੀ ਪਰ ਮੇਰੀ ਕੰਪਲੇਂਟ ਅੱਗੇ ਪਹੁੰਚੀ ਨਹੀਂ ਹੈਗੀ ਸਾਲ ਤੋਂ ਬੰਦਾ ਮੈਨੂੰ ਚੀਟ ਕਰ ਰਿਹਾ ਇੱਕ ਸਾਲ ਤੋਂ ਇਹ ਬੰਦਾ ਮੈਨੂੰ ਚੀਟ ਕਰ ਰਿਹਾ ਐਨਾ ਮੈਂ ਵਿਆਹ ਕਰਾਇਆ ਹੋਇਆ 6 ਸਾਲ ਦੀ ਮੇਰੀ ਬੇਟੀ ਹੈ ਐਨੇ ਮੈਨੂੰ ਕੁੱਟ ਮਾਰ ਕੇ ਜਨਾਨੀ ਕਰਕੇ ਘਰੋਂ ਕੱਢਤਾ ਕਿੱਥੇ ਰਹਿਣ ਵਾਲੇ ਮੇਡੰਦੀ ਮੈਂ ਗੜੇ ਦੀ ਰਹਿਣ ਵਾਲੀ ਆ ਅੱਛਾ ਜੀ ਇਹ ਵੀ ਗੜੇ ਦਾ ਰਹਿਣ ਵਾਲਾ ਹੈ ਤੇ ਇਹ ਲੜਕੀ ਕੌਣ ਹੈ ਜੀ ਜਿਹੜੀ ਲੜਕੀ ਆ ਇਹਦੀ ਇਲਲੀਗਲ ਹੈ ਐਨੇ ਰੱਖੀ ਹੋਈ ਹੈ ਨਹੀਂ ਇਹ ਕਿੱਥੇ ਰਹਿਣ ਵਾਲੇ ਕੰਮ ਕਰਦੇ ਇਕੱਠੇ ਨਾਲ ਕਿਦਾਂ ਨਹੀਂ ਇਹਦੀ ਸਹੇਲੀ ਹੈ ਮਸ਼ੂਕ ਇਹਦੀ ਬਣੀ ਜੋਬ ਜੂਮ ਨਹੀਂ ਘੱਟੀ ਮੈਨੂੰ ਨਹੀਂ ਪਤਾ ਕਿ ਕਿੱਦਾਂ ਸੇਲੀ ਬਣੀ ਕਿੱਦਾਂ ਨਹੀਂ ਇਹ ਕਾਫੀ ਸਾਲਾਂ ਤੋਂ ਚੀਟ ਕਰਦਾ ਆ ਰਿਹਾ ਮੇਰੇ ਪਿੱਛੇ ਅੱਜ ਫੜਿਆ ਗਿਆ ਰੰਗੇ ਹਰ ਦਾ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ 7 ਸਾਲ ਹੋ ਗਏ ਪਾਜੀ ਠੀਕ ਹੈ ਜੀ 6 ਸਾਲ ਦੀ ਮੇਰੀ ਬੇਟੀ ਹੈ ਤੇ ਇਹਨਾਂ ਨੇ ਲੱਗਾ ਕੋਈ ਆਪਣਾ ਕੋਈ ਅੱਗੇ ਪਾਜੀ ਮੈਂ ਪਿਆਰ ਨਾਲ ਸੁਲਝਾਉਣਾ ਚਾਹੁੰਦੀ ਸੀ ਮੈਨੂੰ ਨਹੀਂ ਸੀ ਪਤਾ ਕਿ ਇੰਨੀ ਗੱਲ ਵੱਧ ਜਾਣੀ ਏ ਕਿ ਆਸੀਂ 2-4 ਬੰਦਿਆਂ ਨੇ ਇਹਨੂੰ ਬਿਠਾ ਕੇ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ ਇਸ ਬੰਦੇ ਨੇ ਕੋਈ ਗੱਲ ਨਹੀਂ ਮੰਨੀ ਅਗੋਂ ਹੱਥ ਹੀ ਪੈਂਦਾ ਹਰ ਇੱਕ ਦੇ ਮੇਰੀ ਮਾਂ ਨੂੰ ਮੇਰੇ ਭਰਾ ਨੂੰ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਅ अच्छा मैं भी 얘 ਦੇ ਪਿੱਛੇ ਫਿਰਦੀ ਵੀ ਆ 5 ਦਿਨ ਹੋ ਗਏ ਨੇ ਇਹਨੂੰ ਖੁਦ ਪਤਾ ਹੈ ਇਹ ਹੁਣ ਤੁਸੀਂ ਨਾ ਹੁੰਦੇ ਇੰਨੇ ਮੇਰਾ ਸਿਰ ਪਾੜਦੇ ਦਾ ਸੀ ਅੱਗੇ ਵੀ ਇੰਨੇ ਮੇਰਾ ਸਿਰ ਪਾੜਿਆ ਮੈਨੂੰ ਜਾਨੂ ਮਾਰ ਕੇ ਸੋਚਦੇ ਅੱਗੇ ਵੀ ਤੁਹਾਡੇ ਨਾਲ ਮਾਰਕਟ ਆ ਜਾਂਦੀ ਹੁੰਦੀ ਹੈ ਹਾਂਜੀ ਹਾਂਜੀ ਹੁੰਦੀ ਹੈ ਇੰਨੇ ਮੇਰੇ ਤੁਹਾਨੂੰ ਦੱਸਦਾ ਅੱਗੇ ਸਾਰੇ ਘਰ ਦੇਨ ਨੂੰ ਪਤਾ ਪੂਰੇ ਮੁਹੱਲੇ ਵਿੱਚ ਪਤਾ ਹੈ ਕਿ ਇਹ ਕੁਝ ਕਰਦਾ ਪਿਆ ਕਿੱਥੇ ਦੇਣ ਵਾਲੇ ਹੁੰਦੇ ਹਾਂਜੀ ਪਹਿਲਾਂ ਕੰਪਲੀਟ ਹੀ ਨਹੀਂ ਕੀਤੀ ਸੀ ਕੀ ਕੀ ਸੀ ਭਾਜੀ ਇਹਨੇ ਪੈਸੇ ਛਾੜਦੇ ਸੀ ਉਹਨਾਂ ਨੂੰ ਕਿੰਨੇ ਕ ਟਾਈਮ ਪਹਿਲੇ ਕੀਤੇ ਸੀ ਮੈਡਮ ਕੰਪਲੀਟ ਜਦੋਂ ਤੁਹਾਡੀ ਲੜਾਈ ਹੋਈ ਸੀ ਕਿੰਨੇ ਕ ਟਾਈਮ ਪਹਿਲੇ ਲੜਾਈ ਹੋਈ ਸੀ ਇੱਥ ਸਭ ਨੰਬਰ ਚੌਂਕੀ ਤੇ ਮੈਂ ਕੰਪਲੇਨਟ ਕੀਤੀ ਸੀ ਉਹਦੇ ਸੁਣਾਈ ਨਹੀਂ ਹੋਈ ਨਹੀਂ ਨਹੀਂ ਘਰ ਕਿੱਥੇ ਲੱਗ ਰਿਹਾ ਹੈ ਸਕੂਲ ਦੇ ਕੋਲ ਮੇਰਾ ਘਰ ਹੈ ਤੇ ਤੁਹਾਡਾ ਸੋਹਰਾ ਪਰਿਵਾਰ ਕਿੱਥੇ ਹੈ ਜੀ ਉਹ ਨਾਲ ਪਿੱਛੇ ਰਹਿੰਦਾ ਹੈ ਕੈਂਟਰ ਰੋਡ ਤੇ ਹਾਂਜੀ ਕਿੰਨੇ ਟਾਈਮ ਹੋ ਗਿਆ ਤੁਹਾਡੇ ਵਿਆਹ ਨੂੰ ਜੀ ਤੁਹਾਡੇ ਵਿਆਹ ਨੂੰ 7 ਸਾਲ ਹੋ ਗਏ ਨੇ ਸਾਲ ਤੋਂ ਮੈਂ ਆਪਣੀ ਮਾਂ ਦੇ ਕੋਲ ਰਹਿ ਰਹੀ ਹਾਂ ਮੈਨੂੰ ਕਹਤਾ ਲੱਗਿਆ ਕਿ ਇਹਦੇ ਘਰ ਦੇ ਕੁਛ ਨਹੀਂ ਕਰ ਸਕਦੇ ਬੇਬੀ ਵਗੈਰਾ ਵੀ ਹੈਗੇ ਤੁਹਾਡੇ ਬੱਚੇ ਹਾਂਜੀ ਮੇਰੀ ਗੁੜੀ ਹੈ ਜੀ ਇੱਕ ਇਸ ਬੰਦੇ ਨੇ ਮੈਨੂੰ ਇੰਨਾ ਦੁਖੀ ਕੀਤਾ ਨਾ ਕਿ ਮੇਰੇ ਕੋ ਹੁਣ ਆਕ ਕਿ ਕੋਈ ਹੋਰ ਹੱਲ ਨਹੀਂ ਲੱਭਿਆ ਮੈਂ ਇੱਥੇ ਆਈ ਆ ਮੈਨੂੰ ਕਿਸੇ ਨੇ ਦੱਸਿਆ ਕਿ ਇੱਥੇ ਆਇਆ ਆਂ ਦਾ ਰੋਜ਼ ਹੀ ਇਹ ਕਹਿੰਦੀ ਕਿ ਤਰੀ ਕੀਤੇ ਮੇਰੇ ਹੱਥ ਤੇ ਹੀ ਚੜਦਾ ਹੂ ਐ ਮੈਨੂੰ ਕਹਿੰਦਾ ਸੀ ਧਮਕੀਆਂ ਦਿੰਦਾ ਸੀ ਕਹਿੰਦਾ ਤੂੰ ਮੇਰਾ ਕੀ ਵਿਗਾੜ ਲੇਗੀ ਕਹਿੰਦਾ ਮੈਂ ਪੁਲਿਸ ਵਾਲਿਆਂ ਨੂੰ ਕੁਛ ਨਹੀਂ ਜਾਣਦਾ ਪੁਲਿਸ ਵਾਲੇ ਮੇਰਾ ਕੀ ਕਰ ਲੈਣਗੇ ਮੈਡਮ ਅੱਜ ਤੁਸੀਂ ਪਹਿਲਾਂ ਜਦੋਂ ਇਹਨਾਂ ਨੂੰ ਫੜਿਆ ਤੇ ਇਹਨਾਂ ਦੁਆਰਾ ਕੀ ਕਿਹਾ ਗਿਆ ਤੁਹਾਨੂੰ ਅਨੇ ਮੈਨੂੰ ਇਹੀ ਕਿਹਾ ਸੀ ਧਮਕੀਆਂ ਦਿੰਦਾ ਸੀ ਕਹਿੰਦਾ ਮੈਨੂੰ ਡਗੋਸ ਦੇ ਮੈਂ ਤੇਰਾ ਨਹੀਂ ਰਹਿਣਾ ਮੈਨੂੰ ਇਹੀ ਪੁੱਛਦੀ ਸੀ ਮੈਂ ਕਿੱਥੇ ਗਲਤ ਆ ਤੇਰੇ ਨਾਲ ਜੇ ਮੈਂ ਗਲਤ ਆ ਮੈਨੂੰ ਦੱਸ ਮੈਨੂੰ ਚਾਰ ਬੰਦਿਆਂ ਚ ਬਿਠਾ ਮੇਰੇ ਰਿਸ਼ਤੇਦਾਰਾ ਕੁਲ ਵੀ ਕਹੀਆਂ ਉਹ ਵੀ ਕਹਿੰਦੇ ਸਾਨੂੰ ਪਤਾ ਖੁੱਤ ਗਲਤ ਕਰਦਾ ਪਿਆ ਇਹ ਜਨਾਨੀ ਦੇ ਘਰ ਸ਼ਰੀਆਮ ਜਾਂਦਾ ਵੇ ਹਰ ਟਾਈਮ ਉੱਥੇ ਬਣਿਆ ਰਹਿੰਦਾ ਹਾਂ ਪਰ ਕਿਤੇ ਨਾ ਦੇਖਿਆ ਜਾਵੇ ਉਸ ਲੇਡੀਜ਼ ਨੇ ਵੀ ਚੂੜਾ ਪਾਇਆ ਹੋਇਆ ਬਾਹ ਦੇ ਵਿੱਚ ਉਹ ਵੀ ਕਿਸੇ ਨਾ ਵਿਆਹੇ ਹੋਏ ਨੇ ਹੈਗੀ ਹੈ ਉਹ ਗੱਲ ਤੇ ਉਹਦੇ 8 ਸਾਲ ਹੋ ਗਏ ਵਿਆਹ ਨੂੰ ਅੱਛਾ ਜੀ ਉਹਨੇ 3-4 ਵਿਆਹ ਕਰਾਏ ਹੋਏ ਨੇ ਪਰ ਕਿਤੇ ਨਾ ਕਿ ਉਹ ਨੀ ਤੁਸੀਂ ਅੱਗੇ ਕਿੰਨੀ ਕ ਵਾਰੀ ਮੈਨੂੰ ਤੁਸੀਂ ਆਪਣੇ ਘਰ ਵਾਲੇ ਨੂੰ ਫੜਿਆ ਜੀ ਬਾਜੀ ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਐ ਇਹਨੂੰ ਭਜਾ ਦਿੰਦਾ ਸੀ ਜਿੱਦਾਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੁਣ ਵੀ ਭਜਵਾ ਨਹੀਂ ਅਸੀਂ ਨੀਂਗਾ ਦੇ ਉੱਪਰ ਐਸੀ ਹੋਟਲ ਦੇ ਵਿੱਚ ਫੜਿਆ ਨਹੀਂ ਬਾਜੀ ਬੜੀ ਜਗ੍ਹਾ ਤੇ ਦੇਖਿਆ ਅੱਜ ਕਿੱਦਾਂ ਤੁਹਾਨੂੰ ਪਤਾ ਲੱਗਾ ਕਿ ਇਸ ਜਗ੍ਹਾ ਦੇ ਉੱਪਰ ਆਏ ਨੇ ਮੈਨੂੰ ਕਿਸੇ ਨੇ ਪੂਰੀ ਖਬਰ ਦਿੱਤੀ ਹੈ ਕਿ ਅੱਜ ਹੁਣੇ ਨਿਕਲੇ ਮੈਂ ਤਾਂ ਹੀ ਹੁਣੇ ਪਹੁੰਚੀ ਤੇ ਤੁਸੀਂ ਸੂਚਨਾ ਥਾਣੇ ਵੀ ਦਿੱਤੀ ਪੁਲਿਸ ਨੂੰ ਦਿੱਤੀ ਸੂਚਨਾ ਬਾਜੀ ਮੈਂ ਪੁਲਿਸ ਨੂੰ ਦਿੱਤੀ ਸੀ ਕੰਪਲੇਂਟ ਔਨਲਾਈਨ ਵੀ ਦਿੱਤੀ ਸੀ ਪਰ ਮੇਰੀ ਕੰਪਲੇਂਟ ਅੱਗੇ ਪਹੁੰਚੀ ਨਹੀਂ ਹੈਗੀ ਤਾਂ ਦ ਹਾਂਜੀ ਸੋ ਦੇਖ ਸਕਦੇ ਹੋ ਵੀ ਇਹ ਲੜਕੇ ਦਾ ਮੋਟਰਸਾਈਕਲ ਵਿਥੇ ਆ ਜਿਹੜਾ ਇਹਨਾਂ ਦਾ ਘਰ ਵਾਲਾ ਉਹਦਾ ਮੋਟਰਸਾਈਕਲ ਵਿਥੇ ਪਿਆ ਦੇਖ ਸਕਦੇ ਹੋ ਜੀ ਸੋ ਮਹਿਲਾ ਇੱਥੇ ਪਹੁੰਚੀ ਹੋਈ ਆ ਤੇ ਕਹਿ ਰਹੀ ਆ ਕਿ ਮੇਰਾ ਘਰ ਵਾਲਾ ਗੈਰ ਜਨਾਨੀ ਮੇਰੀ ਕੁੜੀ ਦਾ ਸਿਰ ਕੱਟ ਕੇ ਅੱਧੇ ਦੇ ਵਿੱਚ ਪਾ ਦਿੱਤਾ ਤੇਰੇ ਕੋਲ ਜਿੱਤ ਗਿਆ ਉਹਨਾਂ ਨੂੰ ਫੋਨ ਆਈ ਕੁੜੀ ਮੇਰੀ ਅੱਛਾ ਜੀ ਮੈਂ ਆ ਕੁੜੀ ਲੈਣ ਗਈ ਮਤਲਬ ਛੋਟੀ 6 ਸਾਲ ਦੀ ਕੁੜੀ ਐ ਉਹਨੂੰ ਮੈਂ ਘਰੋਂ ਲੈਣ ਗਈ ਆ ਆਪੂ ਆਪਲਾ ਕੇ ਉਹਨੇ ਸਾਨੂੰ ਮਨਨ ਵਾਲਾ ਤੂੰ ਫੜ ਕੇ ਥੱਲੇ ਡਾ ਲਿਆ ਵੇ ਕਿਤੇ ਮੁੰਡਿਆ ਮੇਰਾ ਨਾਲ ਸੀ ਪਿੱਛੇ ਮੈਨੂੰ ਸੁਗਾਲ ਲਗਾ ਉਹਨੂੰ ਗਲੇ ਤੇ ਗੋਡਾ ਰੱਖ ਲਿਆ ਮਿੰਨੋ ਵਾਲਾ ਤੋ ਫੜ ਲਿਆ ਵੇ ਵਾਲਾ ਤੁਹਾਡੀ ਗੱਲ ਨਾ ਪਾ ਲਿਆ ਵੇ ਸਾਡੇ ਉਹਨੇ ਸ਼ਰਾਬ ਪੀਂਦੀ ਸੀ ਉਹ ਚੰਗਾ ਹੱਟਾ ਕਿ ਤਾ ਤੁਸੀਂ ਵੇਖਿਆ ਹੀ ਹੋਣਾ ਕਿ ਹਜੇ ਸੀ ਸਾਡੇ ਵਰਗੇ ਦੀ ਚਰਚੇ ਕੰਪਨੀ ਸ਼ੁਰੂ ਹੋ ਜਾਂਦੀ ਹੈ ਹੈ ਕੁੜੀ ਸਾਡੀ ਚਿੱਕਾ ਮਾਰਦੀ ਪਈ ਸੀ ਦੋਤਰੀ ਸਾਡੀ ਉਹਨੂੰ ਅਸੀਂ ਫਿਰ ਜੋ ਸਾਡੇ ਚ ਕੋਲ ਆਇਆ ਸੀ ਵੀ ਕੀਤਾ ਅਸੀਂ ਇਹਦੇ ਸਿਰ ਬਾੜੇ ਫਿਰ ਉਹਨੇ ਛੱਡਿਆ ਸਾਨੂੰ ਅੱਧਾ ਨਹੀਂ ਛੱਡਿਆ ਮੇਰੇ ਕੁੜਤੇ ਸਿਰ ਪੜ ਕੇ ਭੱਜ ਗਿਆ ਅਸੀਂ ਸਿਰ ਸਿਰ ਪਾ ਲਿਆ ਇਹ ਤੁਹਾਡੀ ਬੇਟੀ ਹੈ ਇਹ ਮੇਰੀ ਬੇਟੀ ਵੱਡੀ ਬੇਟੀ ਤੁਹਾਡੀ ਬੇਟੀ ਮਤਲਬ ਤੁਸੀਂ ਕਿਹੜਾ ਆ ਰਹੇ ਹੋ ਅਸੀਂ ਸਰਕਾਰ ਆ ਗਏ ਹਾਂ ਹਾਂਜੀ ਉਹ ਸਾਡਾ ਦਮਾਤ ਸੀ ਉਹ ਸਾਡੇ ਨਾਲ ਘੱਟ ਨਹੀਂ ਨੀ ਜਿੱਥੇ ਕਿੱਥੇ ਨਹੀਂ ਉੱਥੇ ਕੁੱਟਣਾ ਸ਼ੁਰੂ ਕਰ ਦਿੱਤਾ ਆਪੋ ਚੈਨ ਦੀ ਲੜਾਈ ਹੁੰਦੀ ਹੈ ਮੈਂ ਘਰੋਂ ਖਾਚਾ ਦੇ ਦੇਣਾ ਮੈਂ ਤੁਹਾਨੂੰ ਹੀ ਕੁੜਦਾ ਜੀ ਮੈਨੂੰ ਵੀ ਮਾਰਦਾ ਮੇਰਾ ਮੁੰਡੇ ਨੇ ਕਿੰਨੇ ਵਾਰੀ ਮਾਰਿਆ ਸਾਡੇ ਗਲੀ ਮਹੱਲੇ ਚ ਪੱਪਾ ਮੇਰਾ ਮੁੰਡੇ ਨੇ ਕਿੰਨੇ ਵਾਰੀ ਮਾਰਿਆ ਨਹੀਂ ਮਾਰਨ ਦਾ ਵੀ ਕਾਰਨ ਕੀ ਹੈ ਪੁਲਿਸ ਨੂੰ ਕੰਪਲੇਨ ਨਹੀਂ ਕੀਤੀ ਸੀ ਮੇਰੇ ਕੋਲ ਇਹ ਜਗਾ ਮੰਗਦਾ ਮੈਨੂੰ ਕਹਿੰਦਾ ਜਗਾ ਦੇ 15 ਲੱਖ ਰੁਪਏ ਮੇਰੇ ਭਰਾਵਾਂ ਕੋਲੋਂ ਮੰਗਦਾ ਉਹਨਾਂ ਨੂੰ ਘਰ ਵਾੜ ਵਾੜ ਕੇ 15 ਲੱਖ ਰੁਪਏ ਮੇਰੇ ਭਰਾ ਨੂੰ ਕਹਿੰਦਾ ਦੇ ਮੈਨੂੰ ਤੇ ਮੇਰਾ ਬੰਦਾ ਮੰਗੇ ਜਾਂ ਨਾਂ ਮੰਗੇ ਬੰਦਾ ਮੇਰਾ ਸਿਰ ਤੇ ਹੈ ਨਹੀਂ ਉਹਨੂੰ 3 ਸਾਲ ਹੋ ਗਿਆ ਮਰਿਆ ਇਹ ਜਦੋਂ ਦਾ ਮਤਲਬ ਇਹ ਲੜਾਈ ਤੋਂ ਪਹਿਲੇ ਦਾ ਤੇ ਤੁਹਾਡੋਂ ਪੈਸੇ ਮੰਗਦਾ ਤੁਸੀਂ ਪੁਲਿਸ ਕੋਲ ਕੰਪਲੇਂਟ ਕੀਤੀ ਅਸੀਂ ਪੁਲਿਸ ਕੋਲ ਅਸੀਂ ਪੁਲਿਸ ਕੋਲ ਕੋਈ ਕਰਦੇ ਨਹੀਂ ਅਸੀਂ ਕਿਹਾ ਅੱਜ ਸੁਧਰ ਦਾ ਕੱਲ ਸੁਧਰ ਦਾ ਇਹ ਸੁਧਰ ਇਹਦਾ ਨਾਂ ਲੈਂਦਾ ਅਸੀਂ ਜੇ ਕਹਿੰਦੀ ਆਪਣੇ ਮਾਪੇ ਕੋਲੋਂ ਹੀ ਮੰਗ ਉਹਨਾਂ ਕੋਲੋਂ ਨਹੀਂ ਮੰਗਦਾ ਕੁੜੀ ਨੂੰ ਅੱਗੇ ਕਹਿੰਦਾ ਤੇਰੀ ਮਾਂ ਹੀ ਜਾਣਾ ਮਰ ਭਰਾ ਤੈਨੂੰ ਕਰ ਦੇਣਾ ਬਾਹਰ ਤੇਨ ਤੇਰੀ ਇੱਕ ਜਿਹੜੀ ਲੂਲੀ ਹੈ ਉਹਨੂੰ ਬਾਹਰ ਕਰ ਦੇਣਾ ਸੀ ਜਗਾ ਸੀ ਲੱਲਣ ਨੂੰ ਹਾਂ ਕੋਈ ਦੇਖਦਾ ਨਹੀਂ ਹੋਣ ਇਹਨੇ ਕਦੀ ਕੁੜੀ ਨੂੰ ਨਹੀਂ ਪੁੱਛਿਆ ਵੇ ਤੂੰ ਕਿੱਥੇ ਬੈਠੀ ਐ ਕਿਹੜੇ ਹਾਲਜੇ ਬੈਠੀ ਐ 6 ਸਾਲ ਦੀ ਕੁੜੀ ਐ ਸਕੂਲ ਜਾਂਦੀ ਐ ਤੇ ਉਹਨੂੰ ਨਹੀਂ ਕਦੀ ਪੁੱਛਿਆ ਇਹਨਾਂ ਨੂੰ ਪੁੱਛਿਆ ਜੇ ਐ ਮਿਲਦੀ ਐ ਇਹਨੂੰ ਧਮਕੀਆਂ ਦਿੰਦਾ ਵੇ ਸਾਡੇ ਨਾਲ ਜੇ ਇਹਨੇ ਦੁਕਾਨ ਕੋਲ ਲੰਘ ਕੇ ਦੰਨੀ ਹੋਈ ਐ ਸਾਡੀ ਮਾਰਕੀਟ ਤੇ ਉਧਰੋਂ ਹੀ ਲੰਘ ਕੇ ਦੰਨੀ ਐ ਵੇਖਦਾ ਬੜੇ ਹੋਰ ਸੁਭਾਣ ਦੇ ਸਾਡੇ ਕੋਲ ਅੱਖਾਂ ਕੱਢ ਕੱਢ ਕੇ ਵੇਖਦਾ ਸਾਡੇ ਕੋਲ ਅਸੀਂ ਕੀ ਕਰੀਏ ਕਿੱਥੇ ਗਈਏ ਮੁੰਡੇ ਮੈਨੂੰ ਧਮਕੀਆਂ ਦਿੰਦਾ ਕਹਿੰਦਾ ਮੈਂ ਮਾਰ ਛੱਡਣਾ ੁੰਡੇਵੇਂ ਨੂੰ ਮਾਰ ਛੱਟਣਾ ਕਹਿੰਦਾ ਇੱਕ ਇੱਕ ਮੇਰਾ ਹੁੰਦਾ ਹੈ ਤੁਹਾਨੂੰ ਪੁਲਿਸ ਹੀ ਹੈਲਪ ਲੈਣੀ ਚਾਹੀਦੀ ਪੁਲਿਸ ਸਸਾ ਸੱਤ ਨੰਬਰ ਵਾਲੇ ਸੁਣਦੇ ਹੀ ਨਹੀਂ ਸਾਡੇ ਇੱਥੇ ਕਿੰਨੇ ਕਿੰਨਾਰੇ ਜਾ ਕੇ ਬੈਠੀਆਂ ਪੁਲਿਸ ਨੂੰ ਸੱਤ ਨੰਬਰ ਵਾਲੇ ਸਾਡੀ ਕਰਦੇ ਹੀ ਨਹੀਂ ਕੇ ਕੋਈ ਨੂੰ ਕਰੋ ਫੋਨ ਮੋਕੇ ਤੇ ਅਸੀਂ ਕੀ ਕਰੀਏ ਅਸੀਂ ਕਿਹਨੂੰ ਦੱਸੀਏ ਜਾ ਕੇ ਰਾਜ ਕੀ ਗੱਲ ਹੈ ਅੱਜ ਗੱਲ ਹੈ ਹੁਣ ਇਹ ਅਸੀਂ ਕਿੰਨਿਆਂ ਦਿਨਾਂ ਦੇ ਸੁਣਦੇ ਪਿਆ ਵੀ ਇਹ ਜਨਾਨੀ ਰੱਖੀ ਹੋਈ ਹੈ ਜਨਾਨੀ ਰੱਖੀ ਹੈ ਜਨਾਨੀ ਰੱਖਣੇ ਨੇ ਨਜਾਇਜ਼ ਕੰਮ ਇਹ ਜਦ ਤੇਰਾ ਬੱਚਾ 6 ਸਾਲ ਦਾ ਕੁੜੀ ਹੈ ਹਾਂ ਕੁੜੀ ਕੱਲ ਵੀ ਕੁੜੀ ਮਿਲਾਨ ਆਈ ਉਹਨੂੰ ਬੁਖਾਰ ਚੜਦੇ ਵੇਲੇ ਉਹ ਮਿਲਾਨ ਆਈ ਦੁਕਾਨ ਤੇ ਤੇ ਕਹਿੰਦੀ ਉੱਥੇ ਵੀ ਮੈਨੂੰ ਗਲਾ ਖੰਡਾ ਲੱਗ ਕੇ ਆਵੇ ਉੱਥੇ ਵੀ ਹੱਥੀ ਮੈਨੂੰ ਘੱਟ ਨਹੀਂ ਕੀਤੀ ਅੰਨੇ ਹੱਥ ਹੀ ਬਣਾਇਆ ਵੀ ਇੱਕ ਵਾਰੀ ਬੋਲੇ ਸਹੀ ਤਾਂ ਮੈਂ ਹੱਥ ਹੀ ਬਣਾ। ਇਹ ਹੱਥ ਜੋ ਚੜਦਾ ਉਹ ਮਾਰ ਦਿੰਦਾ। ਮਤਲਬ ਹੀ ਲੜਾਈ ਦੀ ਗੱਲ ਬੱਕਰੀ ਹੈ ਕਿ ਅੱਜ ਜਿਹੜਾ ਮੈਟਰ ਹੈ ਅੱਜ ਦਾ ਤੁਹਾਨੂੰ ਮੈਟਰ ਦਾ ਪਤਾ ਕੀ ਹੋਇਆ? ਅੱਜ ਮੈਨੂੰ ਮੈਟਰ ਨਹੀਂ ਮੈਂ ਕੰਮ ਤੋਂ ਆਈ ਆਂ। ਮੈਂ ਕੰਮ ਤੇ ਗਈ ਸੀ। ਠੀਕ ਹੈ। ਮਤਲਬ ਤੂੰ ਹੀ ਵੀ ਕੰਮ ਕਰਦੀ ਹੈਂ। ਮੈਂ ਕੰਮ ਕਰਦੀ ਆਂ। ਮੈਂ ਰੋਟੀ ਬਣਾਉਂਦੀ ਆਂ ਲੋਕਾਂ ਦੀ, ਵਿਆਹਾਂ ਦੀ ਜਾਂ ਉਹਦੀ ਭੋਕਾ ਨਹੀਂ। ਮੈਂ ਉੱਥੋਂ ਆਈ ਆਂ ਸਿੱਧੀ। ਰੋਟੀ ਬਣਾਉਂਦੀ ਆਂ। ਇਹ ਤੁਹਾਡੀ ਬੇਟੀ ਨਾਲ ਤੁਹਾਡੀ ਗੱਲ ਨਹੀਂ ਹੋਈ ਅੱਜ ਕੀ ਗੱਲ ਕੀ ਹੋਈ ਹੈ ਇਹੋ ਮੈਨੂੰ ਹੁਣੇ ਹੀ ਫੋਨ ਗਿਆ ਵੇ ਫੇ ਇੱਧਰ-ਇੱਧਰ ਕਰਕੇ ਗੱਲ ਹੋਈ ਹੈ ਮੰਮੀ ਵੀ ਉੱਥੇ ਇਸ ਤਰ੍ਹਾਂ ਕਰਕੇ ਵੜੇ ਨੇ ਤੇ ਮੈਂ ਪਿੱਛੇ ਚੱਲੀ ਹੋਰ ਗੱਲ ਕੋਈ ਨਹੀਂ ਹੋਈ ਮੇਰੇ ਮੈਂ ਤਾਂ 6-7 ਵਜੇ ਦੀ ਨਹੀਂ ਹੁਣ ਤੁਸੀਂ ਅੱਜ ਕੰਪਲੇਂਟ ਕਰੋਗੇ ਹਾਂਜੀ ਕੰਬੇਕ ਕਰਾਂਗੇ ਜੇ ਸਾਡੀ 7 ਨੰਬਰ ਵਾਲੇ ਕੰਪਲੇਂਟ ਨਾ ਸੁਣਨ ਤੇ ਅਸੀਂ ਕਿੱਥੇ ਗਏ ਦੱਸੋ ਨਹੀਂ ਉੱਚ ਅਧਿਕਾਰੀ ਵੀ ਨੇ ਕਾਫੀ ਉੱਚ ਅਧਿਕਾਰੀ ਨੇ ਉਹਨਾਂ ਨੇ ਜਿਹੜਾ ਪ੍ਰਬੰਧ ਆਵੇ ਕਿੰਨਾ ਭਗਤ ਹੈ ਉਹ ਵੀ ਇਹਨੇ ਨਾਲ ਲਾਇਆ ਹੋਇਆ ਪਹਿਲੇ ਉਹਦੇ ਕਮਰੇ ਚ ਲੈ ਕੇ ਜਾਂਦਾ ਸੀ ਸਾਨੂੰ ਇੱਕ ਬੰਦੇ ਪਰਟੀਕੂਲਰ ਇੱਕ ਵਿਅਕਤੀ ਦਾ ਨਾਮ ਲੈ ਕੇ ਉਹਦੇ ਤੇ ਐਲੀਗੇਸ਼ਨ ਲਾ ਰਹੇ ਹੋ ਕਿ ਤਾ ਦੇਖੋ ਜੂਸ ਹੈ ਕਿ ਉਹਨਾਂ ਦਾ ਨਾਂ ਕਰਦੇ ਉਹਨੇ ਸਪੋਰਟ ਕਰ ਰਹੇ ਨੇ ਹਾਂ ਸਪੋਰਟ ਕਰ ਰਹੇ ਨੇ ਜਿਹੜੇ ਬੰਦੇ ਨੂੰ ਉਹਨੇ ਕਿਹਾ ਹੈਗਾ ਵੇ ਭਈ ਮੈਂ ਕਿੰਨਾ ਇਹਨਾਂ ਕੋਲੇ ਜਗ੍ਹਾ ਲੈਣੀ ਹੈ 15 ਲੱਖ ਰੁਪਏ ਲੈ ਲੈ ਉਸ ਬੰਦੇ ਨੂੰ ਆ ਪੁੱਛਿਆ ਮੈਂ ਕਿ ਚਾਰ ਬੰਦਿਆਂ ਚ ਬਹਿ ਕੇ ਤੂੰ ਗੱਲ ਕਰੇਂਗਾ ਕਹਿੰਦਾ ਆਂਟੀ ਮੈਂ ਨਹੀਂ ਕਰਾਂਗਾ ਮੈਂ ਕਿਹਾ ਵੀ ਰਹਾ ਤੁਹਾਡੀ ਕੋਈ ਗੱਲ ਨਹੀਂ ਨਾ ਜੇ ਤੁਹਾਡੇ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ ਤੁਸੀਂ ਇੱਕ ਬੰਦੇ ਚ ਵੀ ਬੈਠ ਕੇ ਗੱਲ ਕਰ ਸਕਦੇ ਹੋ ਤੇ ਬੰਦੇ ਕੰਮ ਇਹੋ ਕਰਵਾਂਗੇ ਅੱਛਾ ਜੀ ਹਾਂਜੀ ਕੌਣ ਸ਼ਨਾਪ ਦਾ ਕੰਮ ਕਰਦਾ ਜੀ ਮਤ ਤੁਹਾਨੂੰ ਵੀ ਲੱਗਦਾ ਪੁਲਿਸ ਦੇ ਕਾਹਦੇ ਤੁਹਾਡੀ ਗੱਲ ਨਹੀਂ ਹੁੰਦੀ ਹਾਂ ਤੁਸੀਂ ਉਸੇ ਜਵਾਈ ਦਾ ਆਪਣੇ ਬੇਟੀ ਦੀ ਮੈਸੇਜ ਵੀ ਕਰਵਾਤੀ ਸੀ ਹਾਂਜੀ ਪਹਿਲੇ ਨਹੀਂ ਸੀ ਕਰਦਾ ਇਹ ਹੁਣ ਕਰਦਾ ਪਹਿਲੇ ਸਾਨੂੰ ਇਹ ਕਰਦੁੱਪਤਾਂ ਦਾ ਰੇਸੀ ਪੁੱਛ ਕਿ ਤੁਸੀਂ ਅੱਜ ਖੁੱਲ ਕੇ ਕਹਿ ਰਹੇ ਹੋ ਕਿ ਉਹ ਸ਼ਰਾਬ ਦਾ ਕੰਮ ਕਰਦਾ ਹੈ ਹਾਂਜੀ ਉਹ ਸ਼ਰਾਬ ਦਾ ਕਰਦੇ ਦੋ ਕੈਸਾ ਦੇ ਕੈਂਪ ਚਲਦੇ ਨੇ ਕੈਂਪ ਦੇ ਠੇਕੇ ਵਾਲਿਆਂ ਨਾਲ ਇਹ ਕੈਂਪ ਦੇ ਰਹਿਣ ਵਾਲੇ ਨਹੀਂ ਰਹਿਣ ਵਾਲੇ ਘੜੇ ਦੇ ਨੇ ਕੈਂਪ 'ਚ ਸ਼ਰਾਬ ਲੈ ਕੇ ਆਂਦਾ ਹੋਣਾ ਹੈ ਉੱਥੇ ਰਾਜ ਠੇਕੇ ਦੇ ਵਾਲਿਆਂ ਦੇ ਨਾਲ ਤੋਂ ਚੱਲਦੇ ਨੇ ਉੱਥੇ ਫੜਿਆ ਗਿਆ ਹਾਂਜੀ ਦੋ ਕੈਸ ਚਲਦੇ ਕਰੀ ਉਹਨਾਂ ਦੇ ਠੀਕ ਹੈ ਜੀ ਤੁਹਾਨੂੰ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਨੂੰ ਮੰਗ ਕਰਦੇ ਸਾਡੇ ਨਾਲ ਅਨਸਾਫ ਹੋਣਾ ਚਾਹੀਦਾ ਇਸ ਗੱਲ ਦਾ ਕੋਈ ਉਹਦੀ ਛੋਟੀ ਜਿਹੀ ਕੁੜੀ ਹੈ ਜਿਹੜੇ ਅੱਜ ਦਿਨ ਤਲਾਕ ਦਿੰਨੇ ਆ ਉਹ ਕਿੰਨੂੰ ਪਿਓ ਕਵੇ ਮੌਕੇ ਦੇ ਰਹੇ ਲੋਕਾਂ ਨੂੰ ਅੱਜਕੱਲ ਬਾਪ ਬੱਚੇ ਨੂੰ ਕੋਈ ਹਰਾਮ ਦੀ ਉਲਾਦ ਕਹਿੰਦਾ ਵੇ ਅਸੀਂ ਉਹ ਨਹੀਂ ਕਹਿਣਾ ਚਾਹੁੰਦੇ ਆਪਣਾ ਦਿਓ ਹੀ ਆਪਣੀ ਔਲਾਦ ਨੂੰ ਸਾਡੇ